ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Khabarsar ਤੇ ਮੈਂ ਤੁਹਾਡਾ ਆਪਣਾ ਦੀਪੂ ਸੈਦਪੁਰੀ। ਦੋਸਤੋ, ਇਸ ਟਾਈਮ ਖੜੇ ਹਾਂ ਅਸੀਂ ਗੱਟਾ ਮੁੰਡੀ ਕਾਸੂ ਧੱਕਾ ਬਸਤੀ ਬੰਨ੍ਹ ਤੇ, ਜਿਸ ਤੇ ਲਗਾਤਾਰ ਪਿਛਲੇ ਹਫਤੇ ਤੋਂ ਰਾਹਤ ਕਾਰਜ ਚੱਲ ਰਹੇ ਨੇ, ਕਿਉਂਕਿ ਬੰਨ੍ਹ ਦੇ ਜੋ ਪਾਣੀ ਸੇਮ ਦੇ ਨਾਲ ਬੰਨ੍ਹ ਖੁਰਨ ਦਾ ਖਤਰਾ, ਉਸ ਦੇ ਕਾਰਜ ਲਗਾਤਾਰ ਚੱਲ ਰਹੇ ਨੇ। ਤੇ ਇਸ ਬੰਨ੍ਹ ਦਾ ਜਾਇਜ਼ਾ ਲੈਣ ਲਈ ਜਿੱਥੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਪਹੁੰਚ ਰਹੇ ਨੇ, ਉੱਥੇ ਵੱਖ-ਵੱਖ ਪਾਰਟੀਆਂ ਦੇ ਆਗੂ, ਧਾਰਮਿਕ ਅਤੇ ਸਮਾਜਿਕ ਆਗੂ ਲਗਾਤਾਰ ਜੁੜੇ ਹੋਏ ਨੇ, ਤਾਂ ਜੋ ਲੋਕਾਂ ਨੂੰ ਰਾਹਤ ਦਵਾਈ ਜਾ ਸਕੇ, ਲੋਕਾਂ ਨੂੰ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦੀ ਸਾਰ ਲਈ ਜਾ ਸਕੇ। ਕੁਝ ਹੀ ਸਮੇਂ ਤੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚ ਰਹੇ ਨੇ। ਉਹ ਵੀ ਆਪਣੀ ਪੂਰੀ ਟੀਮ, ਉਹਨਾਂ ਦੀ ਵਰਕਰ ਇੱਥੇ ਪਹੁੰਚੇ ਹੋਏ ਨੇ। ਉਹ ਵੀ ਇੱਥੇ ਆਣ ਕੇ ਮੌਕੇ ਤੇ ਇਸ ਬੰਨ੍ਹ ਦਾ ਜਾਇਜ਼ਾ ਲੈਣਗੇ, ਕਿਉਂਕਿ ਸਵੇਰੇ ਗੁਰਦਾਸਪੁਰ ਤੋਂ ਹੁੰਦਿਆਂ ਵੱਖ-ਵੱਖ ਪੰਜਾਬ ਦੇ ਖੇਤਰਾਂ 'ਚ ਜਾ ਕੇ ਉਹ ਲਗਾਤਾਰ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਜੁੜੇ ਹੋਏ ਨੇ, ਤਾਂ ਜੋ ਉਹ ਮੁਸੀਬਤ ਮਾਰੇ ਲੋਕਾਂ ਦੇ ਨਾਲ ਗੱਲ ਕਰਕੇ ਉਹਨਾਂ ਦੀ ਸਮੱਸਿਆ ਦਾ ਹੱਲ ਕਰਨ ਲਈ, ਉਹਨਾਂ ਨੂੰ ਕੋਈ ਸਹਿਯੋਗ ਦੇਣ ਵਾਸਤੇ ਉਚੇਚਾ ਤੌਰ ਤੇ ਬੰਨਾਂ ਤੇ ਪਹੁੰਚ ਰਹੇ ਨੇ। ਤੇ ਦੋਸਤੋ, ਰਾਹਤ ਕਾਰਜ ਲਗਾਤਾਰ ਚੱਲ ਰਹੇ ਨੇ। ਟਰਾਲੀਆਂ ਪਿੰਡਾਂ ਤੋਂ ਆ ਰਹੀਆਂ ਨੇ, ਮਿੱਟੀ ਦੀਆਂ ਭਰੀਆਂ ਹੋਈਆਂ ਟਰਾਲੀਆਂ ਸੇਵਾਦਾਰ ਲੈ ਕੇ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਇਸ ਟਾਈਮ ਪਹੁੰਚ ਚੁੱਕੇ ਨੇ ਆਪਣੀ ਪੂਰੀ ਸ਼੍ਰੋਮਣੀ ਅਕਾਲੀ ਦਲ ਬਾਦਲ ਹਲਕਾ Shahkot ਦੀ ਟੀਮ ਦੇ ਨਾਲ ਗੱਟਾ ਮੁੰਡੀ ਕਾਸੂ ਬੰਨ੍ਹ ਤੇ ਧੱਕਾ ਬਸਤੀ ਤੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਉਹਨਾਂ ਦੇ ਵਰਕਰਾਂ ਦੀ ਵੱਡੀ ਗਿਣਤੀ ਮੌਜੂਦ ਹੈ, ਵਰਕਰਾਂ ਦੇ ਨਾਲ ਵੀ ਗੱਲਬਾਤ ਕਰਨਗੇ। ਤੇ ਮੌਕੇ ਤੇ ਪਹੁੰਚੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਵਰਕਰਾਂ ਦੇ ਨਾਲ ਵਿਚਾਰ ਚਰਚਾ ਕਰਦੇ ਹੋਏ। ਮੌਕੇ ਦੀਆਂ ਤਸਵੀਰਾਂ, ਗੱਟਾ ਮੁੰਡੀ ਕਾਸੂ ਧੱਕਾ ਬਸਤੀ ਬੰਨ੍ਹ ਤੇ ਪਹੁੰਚੇ ਹੋਏ ਨੇ। ਪੂਰੇ ਜਿੱਥੇ ਜਿੱਥੇ ਵੀ ਹੜ੍ਹ ਦੀ ਮਾਰ ਪਈ ਹੈ ਦਰਿਆਵਾਂ ਨੂੰ, ਉੱਥੇ ਵਰਕਰਾਂ ਦੇ ਨਾਲ ਗੱਲਬਾਤ ਕਰਨ ਵਾਸਤੇ, ਉਹਨਾਂ ਦੀ ਮੁਸੀਬਤ ਦਾ ਕੋਈ ਹੱਲ ਕੱਢਣ ਵਾਸਤੇ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਹਲਕੇ ਦੇ ਇੰਚਾਰਜ ਐਡਵੋਕੇਟ ਬਚਿੱਤਰ ਸਿੰਘ ਕੋਹਾੜ ਵੀ ਮੌਕੇ ਤੇ ਮੌਜੂਦ ਨੇ।
ਬੰਨਾਂ ਦਾ ਕੰਮ ਕੀਤਾ ਸੀ ਬਾਦਲ ਸਾਹਿਬ ਨੇ, ਤੁਹਾਨੂੰ ਪਤਾ ਹੀ ਹੈ ਜਿੰਨੇ ਕੰਮ ਕੀਤੇ। ਠੀਕ ਆ, ਆਹ ਸਾਡਾ 400-500 ਕਿੱਲਾ ਜਿਹੜਾ ਮਰ ਗਿਆ ਝੋਨੇ ਦਾ, ਇਹ ਨੋਚਾਂ ਦਾ ਕਰਕੇ। ਨੋਚਾਂ ਬੱਧੀਆਂ ਨਹੀਂ ਸਾਡੀਆਂ ਕਿਸੇ ਨੇ, ਨਾ ਪੱਥਰ ਲਾਏ ਆ। ਹੁਣ ਸਾਡਾ ਇੱਧਰ ਖੇਤੀ ਜ਼ਿਆਦੀ ਸਾਰੇ ਇੱਧਰ ਹੀ, ਸਾਰੇ ਪਿੰਡ ਦੀ। ਨਾ ਤੇ ਇੱਥੇ ਹੁਣ ਸਾਡੀ ਕਣਕ ਹੋਣੀ ਆ। ਇੱਕ ਸਾਨੂੰ ਇੱਥੇ ਮੋਟਰਾਂ ਦਿੱਤੀਆਂ ਨੇ ਪਾਣੀ ਕੱਢਣ ਲਈ, ਇੱਕ ਸਾਨੂੰ ਇਹਦਾ ਕੋਈ ਖਰਚਾ ਵਰਚਾ ਜਾਣੀ ਜਿੱਦਾਂ ਲਾ ਲਓ।
ਹੁਣ ਆਪਾਂ ਦੋ ਚੀਜ਼ਾਂ ਕਰਾਂਗੇ ਮੈਮ।
ਹਾਂਜੀ।
ਇੱਕ ਤਾਂ ਮੈਨੂੰ ਦੱਸਿਓ ਇੱਥੇ ਤੁਹਾਨੂੰ, ਹੁਣ ਤੁਸੀਂ ਆਪਣੇ ਕੋਲੋਂ ਹੁਣ ਕੀ ਕਰ ਰਹੇ ਹੋ, ਡੀਜ਼ਲ ਕਿਵੇਂ ਵਰਤ ਰਹੇ ਹੋ, ਕਿਸ ਕਿਸ?
ਡੀਜ਼ਲ ਆਪਦੇ ਕੋਲੋਂ ਹੀ, ਜੇਬ ਚੋਂ ਹੀ।
ਮਿੱਟੀ ਪਾ ਰਹੇ ਹੋ?
ਮਿੱਟੀ ਪਾ ਰਹੇ।
ਕਿੰਨਾ ਕੁ ਡੀਜ਼ਲ ਭੇਜਦਾ ਫਿਰ?
ਜਿੰਨਾ ਵੱਧ ਤੋਂ ਵੱਧ ਖੁੱਲ੍ਹੇ ਜਿਗਰਾ, ਅਸੀਂ ਤਾਂ ਤਿੰਨ ਵਾਰਾਂ ਮਰਨ ਵਾਲੇ ਬੰਦੇ ਆ ਜੀ।
19 ਚ ਆ ਗਿਆ, 23 ਚ ਆ ਗਿਆ ਜੀ ਹੁਣ।
3000 ਲੀਟਰ ਭੇਜਦਾ।
ਨਹੀਂ ਜੀ ਨਹੀਂ, ਥੋੜਾ 10,000 ਲੀਟਰ ਲੈਣਾ ਅਸੀਂ ਉੱਥੇ।
15,000।
ਮੈਂ ਤਾਂ ਸਵੇਰ ਦਾ ਲੱਗ, ਮੈਂ ਤਾਂ ਪੂਰੇ ਪੰਜਾਬ। ਚਲੋ ਐਂ ਕਰਦੇ ਆ, ਐਂ ਕਰਦੇ ਆ।
ਬਾਦਲ ਸਾਹਿਬ ਜੀ, ਆ ਗੁਰਨਾਮ ਸਿੰਘ ਆ ਸਾਡਾ ਇੱਥੇ ਮੇਨ, ਜਿਹਦੀਆਂ ਦੋ ਜੇਸੀਬੀਆਂ ਚੱਲ ਰਹੀਆਂ ਤੇ ਇਹਦੀਆਂ ਤਿੰਨ ਚਾਰ ਟਰੈਕਟਰ ਚੱਲ ਰਿਹਾ ਤੇ ਇੱਕ ਹਫ਼ਤੇ ਤੋਂ ਇਹਨੇ 3-4 ਹਜ਼ਾਰ ਲੀਟਰ ਤੇ ਉਹਦੇ ਕੋਲੋਂ ਹੀ ਫੂਕ ਦਿੱਤਾ। ਤੇ ਅਸੀਂ ਚਾਹੁੰਦੇ ਹਾਂ ਕਿ ਘੱਟੋ ਘੱਟ ਵੀ ਜਿੰਨਾ ਵੀ ਇੱਥੇ ਤੇਲ ਦਾ ਖਰਚਾ ਦਿੱਤਾ ਥੋੜਾ।
ਚਲੋ ਐਂ ਕਰਦੇ ਆ। 5000 ਲੀਟਰ ਤਾਂ ਮੈਂ ਹੁਣ ਭੇਜ ਦੇਣਾ।
ਠੀਕ ਆ ਸਰ ਜੀ, ਬਹੁਤ ਮਿਹਰਬਾਨੀ।
ਤੁਹਾੜ ਸਾਹਿਬ ਬੈਠੇ ਆ।
ਠੀਕ ਆ ਸਰ।
ਇਹਨਾਂ ਨੂੰ ਦੱਸ ਦਿਓ ਜੋ ਹੋਰ ਲੋੜ ਪਈ।
ਠੀਕ ਆ ਜੀ, ਪੈਣੀ ਹੈ ਜੀ।
ਹਾਂ, ਜਦੋਂ ਪੈਣੀ ਮੈਨੂੰ ਦੱਸ ਦਿਓ।
ਤੇ ਇੱਕ ਕੋਈ ਪੰਪ ਸੈੱਟ ਇੱਕ ਦੋ ਇਹਨਾਂ ਨੂੰ ਆ ਪਾਣੀ ਕੱਢਣ
ਤੁਸੀਂ ਪੰਪ ਸੈੱਟ ਇੱਕ, ਅਸੀਂ ਨਾ ਕੋਈ ਚਾਰੇ ਦੀ ਲੋੜ ਹੈ ਇੱਥੇ?
ਹਾਂ, ਚਾਰੇ ਦੀ।
ਚਾਰੇ ਦੀ ਲੋੜ ਹੈ ਜੀ।
ਇਹ ਬੰਨ ਦੇ ਉੱਪਰ ਜਿੰਨੇ 10 ਪਿੰਡ ਆ, ਇਹਨਾਂ ਨੂੰ ਚਾਰਾ ਰਿਪੀਟ ਜੀ।
ਇੱਕ ਤਾਂ ਚਾਰਾ ਭੇਜ ਦਾਂਗੇ।
ਹਾਂਜੀ।
ਹੈਂ, ਉਹ ਮੈਂ ਤੁਹਾਨੂੰ ਹਰ ਪਿੰਡ ਮਗਰ ਇੱਕ ਟਰਾਲੀ ਭੇਜ ਦੂੰ।
ਠੀਕ ਆ ਸਰ।
ਜਿੰਨੇ ਪਿੰਡ, ਮੈਂ ਇਹਨਾਂ ਨੂੰ ਕੱਲ ਮੀਟਿੰਗ ਕਰ ਰਿਹਾ ਸੀ, ਪੂਰੇ ਪੰਜਾਬ 'ਚ ਕਿੰਨੇ ਪਿੰਡ ਹੈ ਜਿੱਥੇ ਉਹ ਨੁਕਸਾਨ ਹੋਇਆ, ਉੱਥੇ ਅਸੀਂ ਚਾਰਾ ਦਾ ਇੰਤਜ਼ਾਮ ਕਰ ਲਿਆ।
ਠੀਕ ਹੈ ਜੀ।
ਅਸੀਂ ਤੁਹਾਨੂੰ ਟਰਾਲੀਆਂ ਤੇ ਟਰਾਲੀਆਂ ਭੇਜ ਦਾਂਗੇ।
ਠੀਕ ਆ ਸਰ।
ਚਾਰਾ ਭੇਜ ਦਾਂਗੇ ਤੁਹਾਨੂੰ। ਆਹ ਤਾਂ ਲੈ ਆ 2 ਲੱਖ ਤਾਂ ਤੁਸੀਂ ਹੁਣੀ ਲੈ ਲਓ।
ਜਾਓ ਜੀ, ਧੰਨਵਾਦ। ਆਜੋ ਬਣ।
ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਗੱਟਾ ਮੰਡੀ ਕਾਸੂ ਮੌਕੇ ਤੇ 2 ਲੱਖ ਰੁਪਏ ਦੀ ਮਦਦ ਕੀਤੀ ਗਈ ਹੈ। ਨਗਦ 2 ਲੱਖ ਰੁਪਇਆ। ਇੱਥੇ ਰਾਹਤ ਕਾਰਜ ਜਿਹੜੇ ਲੋਕ ਲਗਾਤਾਰ ਜੁੜੇ ਹੋਏ ਨੇ।
5000 litre diesel.
ਆਪਾਂ ਬੰਨ ਕਮੇਟੀ ਨੂੰ
ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਜਿਨ੍ਹਾਂ ਨੇ
ਹੋਰ ਤੁਹਾਡੇ ਕੋਲੇ ਅਸੀਂ ਨਾ 2-4 ਦਿਨ, ਥੋੜੇ ਦਿਨਾਂ ਦੇ ਅੰਦਰ ਅੰਦਰ
ਬਾਈ ਫੋਨ ਥੱਲੇ ਕਰੀ ਮੜਾ।
ਠੀਕ ਹੈ।
ਚਾਰਾ, ਜੇ ਕਣਕ ਦੀ ਲੋੜ ਹੈ।
ਠੀਕ ਆ ਸਰ, ਬਹੁਤ ਹਾਂਜੀ।
ਇੱਕ ਮੈਂ ਇੱਥੇ ਤੁਹਾਨੂੰ ਫੌਗਿੰਗ ਮਸ਼ੀਨ ਭੇਜੂੰਗਾ।
ਠੀਕ ਹੈ ਜੀ।
ਠੀਕ ਹੈ ਜੀ।
ਮੱਛਰ ਦੀ, ਹਰ ਪਿੰਡ ਦੀ ਤੁਹਾਡੇ ਮੱਛਰ ਦੀ।
ਹਾਂਜੀ।
ਅਸੀਂ ਆਪਣੇ ਮੁੰਡੇ ਲਾਵਾਂਗੇ ਯੂਥ ਕਾਲਜ ਵਾਲਾ ਤੁਹਾਡਾ ਸਾਰੇ। ਨਾਲੇ ਅਸੀਂ ਹੋਰ ਵੀ ਦੱਸਾਂਗੇ, ਮੈਂ ਉੱਥੇ ਸਾਡੇ ਮਾਲਵਾ ਤੋਂ ਭੇਜੂੰਗਾ ਬੰਦੇ, ਤੁਹਾਡੇ ਪਿੰਡਾਂ ਨੂੰ ਵੀ ਸਾਫ਼ ਕਰਨ ਵਾਸਤੇ ਨਾ, ਮਿੱਟੀ ਕੱਢਣ ਵਾਸਤੇ ਮੈਂ ਟਰੱਕ ਟਰਾਲੀ।
ਧੰਨਵਾਦ ਜੀ।
ਮੈਂ ਕੱਲ ਮੀਟਿੰਗ ਕਰ ਰਿਹਾ, ਤਕਰੀਬਨ ਅਸੀਂ 8-10 ਹਜ਼ਾਰ ਟਰੈਕਟਰਾਂ ਦਾ ਇੰਤਜ਼ਾਮ ਕਰ ਲਿਆ ਤੇ ਉਹ ਆਪਾਂ ਕਿਰਾਂ ਇੱਕ ਪਾਸੇ ਹਲਕਾ ਵੰਡ ਦਾਂਗੇ।
ਹੱਥ ਦੀ ਲੰਘ
ਆਹ ਪੰਜ ਪਿੰਡ ਐਸ ਹਲਕੇ ਨੂੰ, ਐਸ ਪੰਜ ਪਿੰਡਾਂ ਦੇ ਤੁਹਾਡੀ ਕਰਾਂਗੇ।
ਧੰਨਵਾਦ ਜੀ।
ਚੰਗਾ ਬਾਈ।
ਬਾਦਲ ਸਾਹਿਬ, ਜਿਹੜਾ ਆਹ ਹੁਣ 400 ਕਿੱਲਾ ਮਰਿਆ,
ਜੈਦਾਰ ਜੀ ਦੇਖਿਓ।
ਕੋਈ ਮਦਦ ਮਿਲਣੀ ਚਾਹੀਦੀ ਆ। ਤੇਲ
ਬੋਲੇ ਸੋ ਨਿਹਾਲ।
ਯਾਰ ਦੱਸਾਂ ਕੀ ਹੈ, ਜਿਸ ਦਿਨ ਸਰਕਾਰ ਬਣ ਗਈ, ਮੈਂ ਪਹਿਲੀ ਵੀ ਕਿਤੇ ਗਿਆ ਕਿ ਆਇਆ, ਇੱਕ ਤਾਂ ਪਹਿਲੀ ਮੀਟਿੰਗ ਜਿਹੜੀਆਂ ਕੱਚੀਆਂ ਜ਼ਮੀਨਾਂ ਪੱਕੀਆਂ ਹੋ ਜਾਣਗੀਆਂ, ਜਿਹੜੇ ਬਾਰਡਰ ਤੇ ਤੁਹਾਡੇ ਵੀ ਮੈਨੂੰ ਲੱਗਦਾ ਕੱਚੀਆਂ ਹੋਣੀਆਂ ਬਾਪੂ ਬਾਦਲ ਨੇ ਜਿਹੜੀਆਂ ਸੀ ਕਾਂਗਰਸੀਆਂ ਤੋੜੀਆਂ ਜੀ, ਹੈਂ? ਮੋਟਰਾਂ ਲਵਾਈਆਂ ਜੀ। ਨਹੀਂ, ਪਹਿਲੇ ਕੋਈ ਕੱਚੀਆਂ ਮੈਨੂੰ ਲੱਗਦਾ ਬਾਰਡਰ ਤੇ
ਹੈਗੀਆਂ ਹੈਗੀਆਂ।
ਪੱਕੀਆਂ ਤੋੜੀਆਂ।
ਹਾਂ, ਤੋੜਤੀਆਂ ਕਾਂਗਰਸ ਨੇ, ਆਪਾਂ ਫਿਰ ਤੋਂ ਪੱਕੀਆਂ ਕਰੂੰਗਾ। ਇੱਕ ਮੈਂ ਇੱਕ
ਜਿੰਦਾਬਾਦ।
ਇੱਕ ਬੂੰਦ
ਜਿੰਦਾਬਾਦ।
ਇੱਕ ਬੂੰਦ ਵੀ ਗੰਦੇ ਪਾਣੀ ਦੀ ਮੈਂ ਦਰਿਆ 'ਚ ਨਹੀਂ ਜਾਣ ਦੇਣਾ ਪੂਰੇ ਪੰਜਾਬ 'ਚ।
ਬੋਲੇ ਸੋ।
ਦੇਖੋ।
ਸਾਰੀਆਂ ਬਿਮਾਰੀਆਂ ਦੀ ਜੜ, ਸਾਰੀ ਬਿਮਾਰੀਆਂ ਦੀ ਜੜ ਆ ਜਿਹੜਾ ਗੰਦਾ ਪਾਣੀ ਵਿੱਚ ਜਾਂਦਾ। ਤੀਜਾ ਆ ਤੁਹਾਡੇ ਆ ਜਿਹੜੇ ਦਰਿਆ ਸਾਰੇ ਸੀਮੈਂਟ ਦੇ, ਕੰਕਰੀਟ ਦੇ ਪੱਕੇ, ਉਹ ਜਿਹੜਾ ਬਿਮਾਰੀ ਕੱਢਦੀ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ।
ਮੌਕੇ ਤੇ ਆਪਣੇ ਵਰਕਰਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ 'ਚ ਸੁਖਬੀਰ ਸਿੰਘ ਬਾਦਲ ਨੇ 2 ਲੱਖ ਰੁਪਈਆ ਜਿੱਥੇ ਨਗਦ ਰਾਸ਼ੀ ਦੇ ਨਾਲ ਮਦਦ ਕੀਤੀ ਹੈ, ਉੱਥੇ ਉਹਨਾਂ ਨੇ ਆਪਣੇ ਵਰਕਰਾਂ ਨੂੰ ਤੇ ਇੱਥੇ ਰਾਹਤ ਕਾਰਜ ਕਰ ਰਹੇ ਸੇਵਾਦਾਰਾਂ ਨੂੰ ਭਰੋਸਾ ਦਵਾਇਆ ਕਿ ਆਉਣ ਵਾਲੇ ਦਿਨਾਂ ਤੱਕ ਆਪਣੇ ਟਰੈਕਟਰ ਡੀਜ਼ਲ ਪਵਾ ਕੇ ਭੇਜਿਆ ਜਾਵੇਗਾ, ਤਾਂ ਜੋ 10-15 ਦਿਨ ਬਾਅਦ 'ਚ ਜੋ ਪਾਣੀ ਉਤਰਨਾ ਹੈ ਉਸ ਦੀ ਸਫਾਈ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਡਟ ਕੇ ਪੂਰੇ ਪੰਜਾਬ ਦੇ ਨਾਲ ਖੜਾ ਰਹੇਗਾ। ਦੋਸਤੋ, ਤੁਸੀਂ ਦੇਖ ਰਹੇ ਸੀ Khabarsar, ਤੇ ਜੇਕਰ ਹਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਇਹ ਖਬਰ ਵੱਧ ਤੋਂ ਵੱਧ ਲੋਕਾਂ ਤੱਕ।